ਇਨਾ ਵਿੱਚ ਜਿਹੜਾ ਹੈਗਾ ਜੀਤ ਰੋਡ ਤੋਂ 3 ਕਾਰਾਂ ਜਿਹੜੀਆਂ ਚੋਰੀ ਹੋਈਆਂ ਸੀ ਜਿਸ ਵਿੱਚ ਸਾਡੇ ਵੱਲੋਂ ਮੁਕੱਦਮਾ ਨੰਬਰ 147 ਮਿਤੀ 19 6 25 ਅੰਡਰ ਸੈਕਸ਼ਨ 302 ਸਬਸੈਕਸ਼ਨ 2 ਬੀ ਐਨ ਐਸ ਤੇ ਮੁਕੱਦਮਾ ਨੰਬਰ 170 ਡੇਟਿਡ 30 6 2025 ਅੰਡਰ ਸੈਕਸ਼ਨ 302 303 ਸਬਸੈਕਸ਼ਨ 2 ਬੀ ਐਨ ਐਸ ਥਾਣਾ 79 ਦਰਜ ਰਿਸਟਰ ਕੀਤੀਆਂ ਗਈਆਂ ਸੀ ਜਿਸ ਵਿੱਚ ਇੱਕ ਜੈਨਕਾਰ ਇੱਕ ਅਲਟੋ ਅਤੇ ਇੱਕ ਵੈਗਨਰ ਜਿਹੜੀ ਕਾਰ ਜਿਹੜੀ ਹੈਗੀ ਇਹ ਜੁੜੀ ਹੋਈਆਂ ਸੀਗੀਆਂ ਜਿਸ ਵਿੱਚ ਮਾਨਯੋਗ ਸੀਨੀਅਰ ਕਪਤਾਨ ਪੁਲਸ ਬਿੰਡਾ ਮੈਡਮ ਅਮਨੀਤ ਕੌਂਡਾ ਐਸਜੀ ਜੀ ਦੇ ਜਿਹੜੇ ਹੈਗਾ ਨਿਸ਼ਾ ਨਿਰਦੇਸ਼ਾਂ ਦੇ ਵਕ ਵਕ ਜਿਹੜੀਆਂ ਚ ਟੀਮਾਂ ਦਾ ਗਠਨ ਕੀਤਾ ਗਿਆ ਸੀ ਜਿਸ ਵਿੱਚ ਐਸਆਈ ਸੰਜੀਵ ਕੁਮਾਰ ਇੰਚਾਰਜ ਪੀਸੀਆਰ ਤੇ ਐਸਆਈ ਪ੍ਰੀਤਮ ਸਿੰਘ ਥਾਣਾ ਸਿਵਲ ਲਾਈਨ ਵੱਲੋਂ ਜਿਹੜਾ ਹੈਗਾ ਜੁਆਇੰਟਲੀ ਇਹਦੇ ਵਿੱਚ ਕੰਮ ਕਰਦੇ ਹੋਏ ਸਾਨੂੰ ਉਦੋਂ ਜਿਹੜੇ ਸਕਸੈਸ ਮਿਲੀ ਜਦੋਂ ਇਹਦੇ ਵਿੱਚ ਮੁਕਦਮੇ ਵਿੱਚ ਜਿਹੜਾ ਤਿੰਨ ਦੋਸ਼ੀ ਹੈ ਗੁਰਜੀਤ ਸਿੰਘ ਐਲੀਸ ਕਾਲਾ ਪਰਦੇਸ਼ ਕੁਮਾਰ ਤੇ வேத ਪ੍ਰਕਾਸ਼ ਜਿਹੜੇ ਤਿੰਨ ਦੋਸ਼ੀ ਤਿੰਨੇ ਗਿੱਦੜਵਾ ਦੇ ਰਹਿਣ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰ ਗਏ ਤੇ ਇਹਨਾਂ પાસે ਜਿਹੜੀਆਂ ਦੋ ਕਾਰਾਂ ਆ ਅਲਟੋ ਤੇ ਵੈਗਨਰ ਦੀ ਜਿਹੜੇ ਬਾਡੀ ਤੇ ਚੈਸੀ ਤੇ ਜਿਹੜੇ ਇਹਨੇ ਇੰਜਨ ਤੇ ਸਪੇਅਰ ਪਾਰਟਸ ਵਗੈਰਾ ਜਿਹੜੇ ਸਾਰੇ ਬਰਾਮਦ ਕਰ ਲਏ ਤੇ ਤੇ ਸਰਪੰਦੇ ਕਿ ਕਿਵੇਂ ਕੋਈ ਰਹਿੰਦੇ ਸੀ ਕਿ ਕਿਵੇਂ ਲਿੰਕਸ ਢੰਡੇ ਕੰਮ ਚਲਦਾ ਜਿਹੜਾ ਗਰਜੀਤ ਸਿੰਘ ਜੀ ਲਈ ਸਾਲਾ ਹੈ ਇਹ ਜਿਹੜੇ ਕੰਮ ਨੂੰ ਅੰਜਾਮ ਦਿੰਦਾ ਸੀਗਾ ਇਹ ਗਿੱਦੜਵੇ ਦਾ ਰਹਿਣ ਵਾਲਾ ਤੇ ਉੱਥੋਂ ਗਿੱਦੜਵੇ ਤੋਂ ਟ੍ਰੇਨ ਰਾਈ ਜਿਹੜਾ ਹੈਗਾ ਰਾਤ ਨੂੰ ਬਠਿੰਡਾ ਸ਼ਹਿਰ ਵਿੱਚ ਆਉਂਦਾ ਸੀ ਤੇ ਰਾਤ ਨੂੰ ਇਹ ਦੇਖ ਕੇ ਪਿੱਛੋਂ ਜਿਹੜਾ ਪਿੱਛਾ ਉਹ ਮਕੈਨਿਕ ਕੇ ਇਹ ਮਕੈਨਿਕ ਹੈਗਾ ਤਾਰਾਂ ਦਾ ਮਕੈਨਿਕ ਹੈ ਤੇ ਇਹਨੂੰ ਮਤਲਬ ਇਹ ਆਈਡੀਆ ਸੀ ਵੀ ਜਿਹੜੀਆਂ ਪੁਰਾਣੀਆਂ ਤਾਰਾਂ ਆ ਉਹ ਆਸਾਨੀ ਨਾਲ ਜਿਹੜੀਆਂ ਖੁੱਲ੍ਹ ਜਾਂਦੀਆਂ ਤੇ ਇਹੀ ਸ਼ਕਾਰ ਬਣਾਉਂਦਾ ਸੀ ਜਿਹੜੀਆਂ ਗਲੀਆਂ 'ਚ ਘੁੰਮ ਕੇ ਜਿੱਥੇ ਕੋਈ ਪ੍ਰਾਣੀਕਾਰ ਹੈ ਅਲਟੋ ਵੈਗਨਰ ਵਗੈਰਾ ਖੜੀ ਹੈਗੀ ਹੈ ਉਹਨੂੰ ਖੋਲ ਕੇ ਤੇ ਜਿਹੜਾ ਹੈਗਾ ਗਿੱਦੜਵੇ ਲੈ ਆ ਕੇ ਅੱਗੇ ਜਿਹੜੇ ਰਜੇਸ਼ ਕੁਮਾਰ ਹੈਗਾ ਤੇ வேத ਪ੍ਰਕਾਸ਼ ਇਹਨਾਂ ਨੂੰ ਅੱਗੇ ਵੇਚ ਦਿੰਦਾ ਕਿੱਲੀ ਤੋਂ ਕਰਦੇ ਆ ਇਹ ਇਹ ਗਰੀਬ ਜਿਹੜਾ ਹੈਗਾ ਪਿਛਲੇ 1 ਮਹੀਨੇ ਤੋਂ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ 3 ਕਾਰਾਂ ਚੋਰੀ ਹੋਈਆਂ ਸੀ ਤੇ ਜਿਹੜੇ ਦੋਵੇਂ ਮੁਕੱਦਮੇ ਉਸ 'ਚ ਟਰੇਸ ਹੋ ਗਏ ਹੋਰ ਵੀ ਮਾਮਲੇ ਇਹਨਾਂ ਤੇ ਦਰਜ ਹੋ ਹੋਰ ਵੀ ਚੋਰੀਆਂ ਕੀਤੀਆਂ ਨੇ ਇਸ ਸਬੰਧੀ ਅਸੀਂ ਜਿਹੜੀ ਹੈਗੀ ਤਕਤੀਰ ਜਾਰੀ ਹੈ ਕਿ ਸਬੰਧਤ ਥਾਣੇ ਤੋਂ ਇਹਨਾਂ ਦਾ ਪ੍ਰਧਾਰ ਘਟਦਿਆ ਜਾ ਰਿਹਾ ਇੱਥੇ ਇਹ ਵੀ ਦੱਸਣਾ ਹੈ ਕਿ ਵੀ ਜਿਹੜਾ ਰਜੇਸ਼ ਕੁਮਾਰ ਹੈ ਇੱਕ ਬਾੜੀਏ ਦਾ ਕੰਮ ਕਰਦਾ ਤੇ ਜਿਹੜੇ ਇੰਜਨ ਵਗੈਰਾ ਹੈਗੇ ਇਹਨੂੰ ਵੇਚੇ ਸੀਗੇ ਇਹਨੇ ਕਾਲੇ ਨੇ ਤੇ ਉਹ ਵੀ ਰਿਕਵਰ ਕਰ ਲਿਆ ਸਰ ਇਹ ਦਿੱਲੀ ਤੋਂ ਲਿਆ ਕੇ ਜਿਵੇਂ ਵੇਚ ਰਹੇ ਨੇ ਇੰਜਨ ਲਿਆ ਕੇ ਚੋਰੀ ਦੇ ਪਹਿਲਾਂ ਵੀ ਫੜੇ ਗਏ ਸੀ ਕਾਫੀ ਬੰਦੇ ਮਤਲਬ ਬਠਿੰਡਾ ਦੇ ਵਿੱਚ ਬੜੇ ਜ਼ਿਆਦਾ ਹੋ ਗਏ ਪਹਿਲਾਂ ਦਿੱਲੀ ਸੁਣਿਆ ਸੀ ਵੀ ਇੰਜਨ ਖੋਲਦੇ ਆ ਹੁਣ ਬਠਿੰਡਾ ਦੇ ਵਿੱਚ ਕਾਫੀ ਦੁਕਾਨਾਂ ਟਾਰਗੇਟ ਬਠਿੰਡਾ ਇਹ ਉਹ ਕਿ ਉਹ ਗਿੰਦਰਵੇ ਦੇ ਰਹਿਣ ਵਾਲੀ ਸੀ ਅਸੀਂ ਤਾਂ ਹੀ ਜਿਹੜਾ ਇਹਦੀ ਜਦੋਂ ਪੁੱਛ ਗਏ ਚਾਹਿਆ ਗਰਦੀਤ ਕਾਲੇ ਨੂੰ ਅਰੈਸਟ ਕੀਤਾ ਹੈਗਾ ਵੀ ਮੈਂ ਜਿਹੜਾ ਅੱਗੇ ਜੋ ਚੋਰੀ ਕੀਤਾ ਸੀਗਾ ਜੋ ਚੈਸੀ ਹੈਗੀ ਹੈ ਉਹ ਲੱਗ ਜਿਹੜਾ ਹੈਗੇ ਵੇਦ ਪ੍ਰਕਾਸ਼ ਨੂੰ ਅੱਗੇ ਵੇਚਿਆ ਤੇ ਜਿਹੜਾ ਅ ਪੜਾ ਰਜੇਸ਼ ਕੁਮਾਰ ਨੂੰ ਜਿਹੜਾ ਕਬਾੜੀ ਆ ਉਹਨੂੰ ਵੇਚ ਉਸ ਨੂੰ ਵੀ ਮਕਦਮੇ 'ਚ ਨਾਮਿਨੇਟ ਕੀਤਾ ਗਿਆ ਤੇ ਤੁਹਾਡੇ ਵਾਦੀ ਮਰਾਇ ਇਹ ਮੈਸੇਜ ਹੈ ਵੀ ਦੇ ਕੋਈ ਵੀ ਕਬਾੜੀਆ ਜਿਹੜਾ ਇਹ ਚੋਰੀ ਦਾ ਸਮਾਨ ਲਊਗਾ ਉਹਦੇ ਨੌਲੇਜ ਹੈ ਵੀ ਇਹ ਚੋਰੀ ਦਾ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਬੰਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਕਿਸੇ ਦਿਨ ਜਿਸ ਤਰ੍ਹਾਂ ਅਸੀਂ ਪੀਜੀ ਚੈੱਕ ਕੀਤੇ ਆ ਕੱਲ ਕੀਤੇ ਆ ਜੇ ਚੈੱਕ ਕੀਤੇ ਜਾਣ ਜਿੰਨੇ ਵੀ ਹੈਗੇ ਸਬਸਕ੍ਰਾਈਬਰ ਕਰਦੇ ਆ ਕਾਰਾਂ ਦਾ ਸਪੈਸ਼ਲਿ ਕਾਰਾਂ ਦਾ ਜਿਹੜਾ ਮਤਲਬ ਬਠਿੰਡਾ ਦੇ ਵਿੱਚ ਹੈ ਕਿਸੇ ਦਿਨ ਨਹੀਂ ਹਾਂਜੀ ਅਸੀਂ ਇੱਕ ਵੀ ਰੁਟੀਨ ਚੈੱਕ ਕਰਦੇ ਨਾ ਪਰ ਇਹਦੇ ਲਈ ਜਿਹੜੀ ਜਿਵੇਂ ਸਪੈਸ਼ਲ ਡਰਾਈਵ ਅਸੀਂ ਪੀਜੀ ਲਈ ਚਲਾਈ ਸੀ ਇਹਦੇ ਵੀ ਜਿਹੜੀ ਹੈਗੀ ਜਿਹੜੇ ਕਬਾੜੀਆ ਜਾਂ ਸਪਰੇਬ ਦਾ ਕੰਮ ਕਰਦੇ ਆ ਉਹਨ ਰਾਈਟ ਲਾ ਕੇ ਜਿਹੜੀ ਹੈਗੀ ਹੈ ਇਹਦੇ ਚ ਜਿਹੜਾ ਹੈਗੇ ਚੈੱਕ ਕੀਤਾ ਜਾਊਗਾ ਸਰ ਕਿੰਨੇ ਵਜੇ ਹਨ ਟਾਈਮਿੰਗ ਬਰਕਰੇ ਰੱਖਣ ਦੇ ਵਜੋਂ ਜਿਹੜੀ ਚੋਰੀ ਵੀ ਅਸੀਂ ਗੱਡੀਆਂ ਨੇ ਇਹ ਤਕਰੀਬਨ 12 ਤੋਂ 2:30 ਵਜੇ ਦੇ ਵਿੱਚ ਵਿੱਚ ਚੋਰੀ ਹੋਈਆਂ ਕਿਉਂਕਿ ਸਾਡੇ 11:30 ਜਿਹੜੀ ਟ੍ਰੇਨ ਆਉਂਦੀ ਹੈ ਉਹ ਤੇ ਗਿੱਦੜਵੇ ਤੋਂ ਆਉਂਦਾ ਸੀ ਤੇ ਉਸ ਤੋਂ ਬਾਅਦ ਇੱਥੋਂ ਗੱਡੀ ਚੋਰੀ ਕਰਕੇ ਇਹਦੇ ਵਾਪਸ ਗਿੱਦੜਵੇ ਲੈ ਕੇ ਕੀ ਕੀ ਨੰਬਰ ਪਲੇਟਾਂ ਦੀ ਗੱਲ ਕੀਤੀ ਜਾਵੇ ਕਿੱਥੋਂ ਕਿੱਥੋਂ ਦੀਆਂ ਗੱਡੀਆਂ ਜਿਹੜੀਆਂ ਇਹ ਦਿੱਲੀ ਨੰਬਰ ਗੱਡੀਆਂ ਸੀ ਕੁਝ ਜਿਹੜੀ ਪੰਜਾਬ ਦੀਆਂ ਗੱਡੀਆਂ ਹੈਗੀਆਂ ਇਹ ਜਿਹਨੂੰ ਵੇਚੀਆ ਉਸ ਤੇ ਹਾਏ ਹਾਏ ਜੇ ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼ ਹੈ ਜਿਨ੍ਹਾਂ ਨੇ ਅੱਗੇ ਦਾਅਰ ਖਰੀਦੀ ਸੀ ਜਾਂ ਇਹਦਾ ਸਫੇਰ ਪਾਰਟ ਇੰਜਨ ਵਗੈਰਾ ਜਿਹੜੇ ਖਰੀਦੇ ਸੀਗੇ ਉਹਨਾਂ ਨੂੰ ਵੀ ਇਸੇ ਅਸੀਂ ਨਾਮਿਨੇਟ ਕਰਕੇ ਅਰੈਸਟ ਕਰ ਲਿਆ। ਉੱਥੋਂ ਵਿੱਚ ਪਤਾ ਲੱਗਿਆ ਸਰ ਉਹਦੇ ਵਿੱਚ ਕੋਈ ਹੋਰ ਵੀ ਨਾਮ ਹੋ ਰਿਹਾਗੇ ਜਿਹਨੇ ਲਈ ਇਹਨਾਂ ਨੇ ਅਸੀਂ ਰਿਮਾਂਡ ਲਿਆ ਸੀਗਾ ਹਜੇ ਤੱਕ ਤਾਂ ਇਹੀ ਗੱਲ ਸਾਹਮਣੇ ਆਈ ਹੈ ਜੇ ਕੋਈ ਹੋਰ ਵੀ ਤਫ਼ਤੀਸ਼ ਦੌਰਾਨ ਕਿਸੇ ਦਾ ਨਾਮ ਸਾਹਮਣੇ ਆਉਗਾ ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਚੋਰੀ ਸਭ ਚੋਰੀ ਤਿੰਨੇ ਕਰਨ ਹੁੰਦੇ ਸੀ ਕਿ ਕਬਾੜੀਆ ਜਿਹੜਾ ਜਿਹੜਾ ਗਰਜੀਤ ਕੇ ਕੇ ਜਿਹੜਾ ਹੈਗਾ ਰਜੇਸ਼ ਕੁਮਾਰ ਹੈਗਾ ਇਹਨੂੰ ਜਿਹੜਾ ਜੋ ਵੀ ਇਹਦੇ ਸਪੇਅਰ ਪਾਰਟ ਇੰਜਨ ਵਗੈਰਾ ਹੈਗਾ ਉਹ ਇਹਨੂੰ ਵੇਚ ਦਿੰਦਾ ਸੀ ਤੇ ਬਾਕੀ ਜਿਹੜਾ ਇਹਦੇ ਬੋਡੀ ਪਾਰਟਸ ਹੈਗੇ ਉਹ ਵੇਦ ਪ੍ਰਕਾਸ਼ ਜਿਹੜਾ ਇਹ ਵੀ ਮਕੈਨਿਕ ਹੈ ਇਹਨੂੰ ਵੇਚ ਦਿੰਦਾ ਸੀ ਤੇ ਇਹਨਾਂ ਵਿੱਚ ਜਿਹੜਾ ਇਹਨਾਂ ਨੂੰ ਵੀ ਨੋਮੀਨੇਟ ਕਰਕੇ ਅਰੈਸਟ ਕਰਦੇ ਆ ਸਰ ਪਠੀਂਡੇ ਚ ਵੀ ਕਾਫੀ ਇਸ ਤਰ੍ਹਾਂ ਡਿਸਪੋਜ਼ਲ ਜਿਹੜੇ ਸਮਾਨ ਵੇਚਦੇ ਆਗੇ ਇਹਨਾਂ ਦੀ ਕੋਈ ਚੈਕਿੰਗ ਵਾਰਾਂ ਕੀਤੀ ਜਾਉ ਕਿ ਕੁਝ ਹਾਂਜੀ ਹਾਂਜੀ ਇਹ ਚ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਪਹਿਲਾਂ ਪੀਜੀ ਦੀ ਸਪੈਸ਼ਲ ਡਰਾਈਵ ਚਲਾਈ ਸੀ ਤੇ ਹੁਣ ਜਿਹੜਾ ਕੋਈ ਸਪੇਅਰ ਪਾਰਟ ਦਾ ਹੈ ਕੰਮ ਕਰਦਾ ਹੈਗਾ ਪੁਰਾਣੇ ਜਿਹੜੇ ਪਾਰਟਸ ਲੈਂਦਾ ਜਾਂ ਸਕ੍ਰੈਪ ਦਾ ਕੰਮ ਕਰਦਾ ਉਹ ਤੇ ਵੀ ਸਪੈਸ਼ਲ ਡਰਾਈਵ ਚਲਾ ਕੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਖਿਲਾਫ ਵੀ ਬੰਦੀ ਸਖਤ ਸਖਤ ਕਾਰਵਾਈ ਮਚਲੀ ਜਾਂਦੀ ਹੈ